ਇਹ ਪੰਜਾਬ ਸਰਕਾਰ ਵੱਲੋਂ ਜੀ ਸਟੇਟ ਲੈਵਲ ਦਾ ਤੀਜ ਮੇਲਾ ਜਿਹੜਾ ਹੈਗਾ, ਇਹ ਇੱਥੇ ਮੁਕਤਸਰ ਸਾਹਿਬ 'ਚ ਲਗਾਇਆ ਜਾ ਰਿਹਾ ਹੈਗਾ। ਅਸੀਂ ਬੜੇ ਖੁਸ਼ਕਿਸਮਤ ਹਾਂ। ਪਹਿਲੀ ਗੱਲ ਤਾਂ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇੱਥੇ ਇਸ ਟਾਈਮ ਦੇ ਉੱਤੇ ਪੋਸਟ ਹੋਇਆ ਹੈ। ਪਾਵਨ ਧਰਤੀ ਹੈ, ਪਵਿੱਤਰ ਧਰਤੀ ਹੈ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ। ਤੇ ਤੀਆਂ ਦਾ ਮੇਲਾ ਇਸ ਟਾਈਮ ਲੱਗ ਰਿਹਾ ਹੈ ਔਰ ਇਸ 'ਚ ਅਸੀਂ ਜਿਹੜੀ ਸਾਡੀ ਵੂਮਨਹੁੱਡ ਹੈ, ਜਿਹੜੀ ਸਾਡੀਆਂ ਤੀਵੀਆਂ ਹੈਗੀਆਂ ਨੇ, ਸਾਡੀਆਂ ਜਿਹੜੀਆਂ ਵੂਮਨਹੁੱਡ ਹੈਗੀ ਹੈ, ਉਹਨੂੰ ਸੈਲੀਬ੍ਰੇਟ ਕਰਨ ਵਾਸਤੇ, ਉਹਨੂੰ ਅਸੀਂ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਸੈਲੀਬ੍ਰੇਟ ਕਰਨ ਵਾਸਤੇ, ਉਹਨਾਂ ਦੀ ਸਟਰੈਂਥ ਨੂੰ ਸੈਲੀਬ੍ਰੇਟ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਔਰ ਅਸੀਂ ਜਿਹੜੇ ਹੈਗੇ ਉਹਦੇ ਵਾਸਤੇ ਪ੍ਰੋਪਰ ਅਰੇਂਜਮੈਂਟਸ ਕਰਨ ਦਾ ਅਸੀਂ ਜਾਇਜ਼ਾ ਲੈਣ ਵਾਸਤੇ ਅੱਜ ਇਕੱਠੇ ਹੋਏ ਹਾਂ। ਇਹਦੇ ਵਿੱਚ ਅਸੀਂ ਜਿਹੜੀਆਂ ਸਕੂਲ ਦੀਆਂ, ਕਾਲਜ ਦੀਆਂ ਲੜਕੀਆਂ ਹੈਗੀਆਂ, ਉਹਨਾਂ ਦੇ ਕੰਪੀਟੀਸ਼ਨਸ ਕਰਾਵਾਂਗੇ, ਜਿਹਦੇ ਵਿੱਚ ਭੰਗੜੇ, ਗਿੱਧੇ ਔਰ ਉਸ ਤੋਂ ਇਲਾਵਾ ਜਿਹੜਾ ਇਹ ਪੇਂਟਿੰਗ ਕੰਪੀਟੀਸ਼ਨਸ, ਉਸ ਤੋਂ ਇਲਾਵਾ ਜਿਹੜੀਆਂ ਸੈਲਫ ਹੈਲਪ ਗਰੁੱਪਸ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਉਹਨਾਂ ਦੇ ਆਈਟਮਸ ਤਿਆਰ ਕੀਤੀਆਂ ਜਾ ਰਹੀਆਂ ਨੇ, ਪਰਾਂਦੇ ਨੇ ਜਾਂ ਹੋਰ ਚੂੜੀਆਂ ਨੇ, ਉਹਨਾਂ ਨੂੰ ਅਸੀਂ ਸ਼ੋਕੇਸ ਕਰਾਂਗੇ। ਉਸ ਤੋਂ ਇਲਾਵਾ ਉਹਨਾਂ ਵਾਸਤੇ ਜਿਹੜਾ ਫਨ ਆਈਟਮਸ ਹੈਗੀਆਂ, ਜਿਵੇਂ ਅਸੀਂ ਪੀਂਘਾਂ ਦੀ ਗੱਲ ਕਰਦੇ ਹਾਂ, ਗੇਮਸ ਹੈਗੀਆਂ ਨੇ, ਉਹ ਅਸੀਂ ਇੱਥੇ ਅਵੇਲੇਬਲ ਕਰਾਵਾਂਗੇ ਤਾਂ ਕਿ ਉਹ ਇੱਥੇ ਇੰਜੋਏ ਵੀ ਕਰ ਸਕਣ ਤੇ ਆਪਣੀ ਉਹ ਜਿਹੜੀ ਉਹਨਾਂ ਦੀ ਗੱਲਬਾਤ ਹੈਗੀ, ਉਹ ਸਾਹਮਣੇ ਰੱਖ ਸਕਣ। ਮੈਂ ਜਿਵੇਂ ਇਹ ਮੀਟਿੰਗ 'ਚ ਵੀ ਡਿਸਕਸ ਕੀਤਾ ਸੀਗਾ ਕਿ ਜਿਹੜੀ ਵੂਮਨ ਹੈਗੀ ਹੈ, ਉਹ ਅਗਰ ਇੱਕ ਹੱਥ ਦੇ ਵਿੱਚ ਇਹ ਮਹਿੰਦੀ ਲਾਉਂਦੀ ਹੈ ਤਾਂ ਦੂਜੇ ਹੱਥ 'ਚ ਉਹ ਹਥਿਆਰ ਵੀ ਉਹਦੇ 'ਚ ਹੋਣਾ ਚਾਹੀਦਾ ਹੈ। ਉਹਦੀ ਸਟਰੈਂਥ ਹੋਣੀ ਚਾਹੀਦੀ ਹੈ, ਕੋਈ ਉਹਦੀ ਕੋਈ ਐਕਸਪਲੋਇਟੇਸ਼ਨ ਨਾ ਕਰ ਸਕੇ, ਕੋਈ ਉਹਨੂੰ ਡਰਾ ਨਾ ਸਕੇ, ਧਮਕਾ ਨਾ ਸਕੇ। ਇਸ ਮੁੱਦੇ ਨਾਲ ਅਸੀਂ ਆ ਕੇ ਇਸ ਵਿਸ਼ੇ ਦੇ ਉੱਤੇ ਅਸੀਂ ਚਰਚਾ ਵੀ ਕਰਾਂਗੇ, ਅਸੀਂ ਡਿਸਕਸ ਵੀ ਕਰਾਂਗੇ। ਐਸੀਆਂ ਇਨਸਪਾਇਰਿੰਗ ਸਟੋਰੀਜ਼ ਜਿਹੜੀਆਂ ਕਿ ਸਾਡੀਆਂ ਧੀਆਂ ਨੂੰ, ਸਾਡੀਆਂ ਕੁੜੀਆਂ ਨੂੰ, ਭੈਣਾਂ ਨੂੰ ਇਨਸਪਾਇਰ ਕਰਨ, ਉਹਨਾਂ ਨੂੰ ਮੋਟੀਵੇਟ ਕਰਨ ਕਿ ਤੁਸੀਂ despite all the problems in life ਤੁਸੀਂ ਸਕਸੀਡ ਕਰ ਸਕਦੇ ਹੋ। ਇਦਾਂ ਦਾ ਮਾਹੌਲ ਅਸੀਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ ਵਿੱਚ ਦੇਖੋ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਪੁਖਤਾ ਤੌਰ ਦੇ ਉੱਤੇ। ਉਸ ਤੋਂ ਇਲਾਵਾ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ, ਬਿਜਲੀ ਦੇ ਪ੍ਰਬੰਧ ਕੀਤੇ ਗਏ ਨੇ। ਉਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜੀ ਉਹਨਾਂ ਦਾ ਸਾਫ਼ ਸਫਾਈ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਤੇ ਪਖਾਨਿਆਂ ਦਾ ਅਰੇਂਜਮੈਂਟ ਕੀਤਾ ਗਿਆ, ਖਾਣ ਪੀਣ ਦਾ ਅਰੇਂਜਮੈਂਟ ਕੀਤਾ ਗਿਆ। ਇਹ ਸਾਰੇ ਅਰੇਂਜਮੈਂਟ ਕੀਤੇ ਗਏ ਨੇ ਇੱਥੇ।